ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਦੀ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਉਡੀਕ ਹੁੰਦੀ ਹੈ, ਜਿਹਦੇ 'ਚ ਮਾਘੀ ਮੇਲੇ ਤੇ ਪਸ਼ੂਆਂ ਦੀ ਮੰਡੀ, ਘੋੜਿਆਂ ਦੀ ਮੰਡੀ ਵੀ ਬਹੁਤ ਵੱਡੀ ਲੱਗਦੀ ਹੈ, ਜਿਹੜੀ ਕਿ ਪਿਛਲੇ ਸਮੇਂ 'ਚ ਘੋੜਿਆਂ 'ਚ ਗਲੈਂਡਰ ਦੀ ਬਿਮਾਰੀ ਆ ਗਈ ਸੀ। ਇੱਕ ਦੋ ਥਾਵਾਂ ਤੇ ਪਾਈ ਗਈ ਸੀ, ਜਿਵੇਂ ਬਠਿੰਡਾ ਜ਼ਿਲ੍ਹੇ ਵਿੱਚ ਅਤੇ ਇੱਕ ਲੁਧਿਆਣੇ 'ਚ ਤੇ ਹੋਰ ਥੋੜਾ ਥਾਵਾਂ ਤੇ। ਉਸ ਦੀ ਸਾਰੇ ਥਾਂ ਪਰਖ ਕਰਦਿਆਂ ਪਿਛਲੇ ਕਈ ਦਿਨਾਂ ਤੋਂ ਸ੍ਰੀ ਵਿਕਾਸ ਪ੍ਰਤਾਪ ਜੀ, ਸਾਡੇ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ, ਡਾਇਰੈਕਟਰ ਬੇਦੀ ਸਾਹਿਬ, ਉਹ ਸਾਰੇ ਨਾਲ ਡਾਕਟਰ ਸਾਹਿਬਾਨ ਲੱਗੇ ਹੋਏ ਸਨ। ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਨੂੰ ਖੁਸ਼ੀਆਂ ਖੇੜਿਆਂ ਵਿੱਚ ਲਿਆਉਣ ਦੇ ਯਤਨ ਕੀਤੇ, ਅਸੀਂ ਸਾਰਿਆਂ ਨੇ ਇਹ ਮੇਲੇ ਦੀ ਮੁਕੰਮਲ ਤਿਆਰੀ ਕਰ ਲਈ ਹੈ, ਤਾਂ ਜੋ ਨੌ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਇਹ ਪਸ਼ੂ ਮੇਲਾ, ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਲੱਗੇਗਾ, ਜਿਹਦੀ ਪੰਜਾਬ ਸਰਕਾਰ ਵੱਲੋਂ ਆਗਿਆ ਦਿੱਤੀ ਗਈ ਹੈ। ਜਿਹੜੀ ਬਿਮਾਰੀ ਉਹ ਬਹੁਤ ਖਤਰਨਾਕ ਹੈ ਗਲੈਂਡਰ ਦੀ, ਜਿਹਦੀ ਘੋੜਿਆਂ ਤੋਂ ਇਨਸਾਨਾਂ ਤੱਕ ਵੀ ਜਾ ਸਕਦੀ ਹੈ, ਜਿਹਦੀ ਉਹਦੀ ਟੈਸਟਿੰਗ ਜਿਹੜੀ ਅਥਾਰਟੀ ਹੈ ਸਾਡੀ ਇੱਕ ਜਲੰਧਰ ਵਿੱਚ ਹੈ, ਕਈ ਜਿਹਦੇ ਨਾਲ ਸਟੇਟਾਂ ਜੁੜੀਆਂ ਹੋਈਆਂ ਹਨ, ਪਰ ਫਿਰ ਵੀ ਜਿਵੇਂ ਰਾਜਸਥਾਨ ਤੇ ਕੁਝ ਹੋਰ ਬਾਹਰ ਰਹਿ ਜਾਂਦੇ ਆ, ਉਹਨਾਂ ਨੂੰ ਵੀ ਜੇ ਉਹ ਇਹਦੇ ਵਿੱਚ ਸ਼ਾਮਲ ਹੋਣਾ ਚਾਹਣਗੇ ਤਾਂ ਉਹ ਆਪਣੀ ਸਟੇਟ ਦੀ ਅਥਾਰਟੀ ਤੋਂ ਇਹਦੀ ਟੈਸਟਿੰਗ ਕਰਵਾ ਕੇ ਇਸ ਮੰਡੀ ਵਿੱਚ ਆਉਣ। ਅਤੇ ਸਾਡੇ ਵੱਲੋਂ ਵੀ ਮਹਿਕਮਾ ਪਸ਼ੂ ਪਾਲਣ ਵੱਲੋਂ ਡਾਇਰੈਕਟਰ ਸਾਹਿਬ ਵੀ ਉਹਦੀ ਨਿਗਰਾਨੀ ਰੱਖਣਗੇ। ਸਾਡੇ ਨੋਡਲ ਅਫਸਰ ਡਾਕਟਰ ਬਾਲੀ ਲਾਏ ਗਏ ਨੇ, ਜਿਨ੍ਹਾਂ ਦਾ ਨੰਬਰ ਹੈ ਨੌ ਸੌ ਸਤਾਸੀ ਤਰੇਹਠ ਅਠੱਤਰ ਦੋ ਸੌ ਤੇਈ, ਉਹਨਾਂ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ। ਸਾਰੇ ਘੋੜਾ ਪਾਲਕ ਵੀਰਾਂ ਨੂੰ ਜਿੱਥੇ ਖੁਸ਼ਖਬਰੀ ਸਾਂਝੀ ਕਰਦਾ, ਮੈਂ ਬੇਨਤੀ ਵੀ ਕਰਦਾ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਇਹੋ ਜਿਹਾ ਜਾਨਵਰ ਇਸ ਮੇਲੇ ਵਿੱਚ ਨਾ ਆਵੇ ਜਿਹਦੇ ਨਾਲ ਸਾਨੂੰ ਔਖ ਦੀ ਘੜੀ ਵਿੱਚ ਜਾਣਾ ਪਵੇ। ਅਸੀਂ ਸਾਰੇ ਰਲ ਮਿਲ ਕੇ ਇਸ ਮੇਲੇ ਨੂੰ ਖੁਸ਼ੀਆਂ ਵੰਡਣ ਲਈ ਔਰ ਆਪਣਾ ਇਹ ਸਾਰਾ ਜਿਸ ਤਰ੍ਹਾਂ ਪਹਿਲਾਂ ਪੁਰਾਤਨ ਚੱਲਦਾ ਉਸ ਤਰ੍ਹਾਂ ਤਿਆਰ ਉਸੇ ਤਰ੍ਹਾਂ ਬਰਕਰਾਰ ਰੱਖਣ ਦੇ ਲਈ ਸਾਡੀ ਕੋਈ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉਸ ਨੂੰ ਸਾਰੇ ਰਲ ਮਿਲ ਕੇ ਨਿਭਾਈਏ। ਜਿਹੜਾ ਕੋਈ ਬਾਹਰੋਂ ਘੋੜਾ ਲੈ ਕੇ ਆਊਗਾ, ਇਹਦੇ ਵਿੱਚ ਸ਼ਾਮਲ ਹੋਊਗਾ, ਉਹਦੀ ਜ਼ਰੂਰ ਉਹ ਟੈਸਟਿੰਗ ਕਰਵਾ ਕੇ ਆਵੇ, ਜਾਂ ਇੱਥੇ ਵੀ ਅਸੀਂ ਮੌਕੇ ਤੇ ਵੀ ਕਰ ਸਕਦੇ ਹਾਂ।
ਔਰ ਸਾਡੇ ਉੱਥੇ ਡਾਕਟਰ ਸਾਹਿਬਾਨ ਹੋਣਗੇ। ਮੈਂ ਚਾਹੂੰਗਾ ਕਿ ਉਹ ਪਰਫਾਰਮੇ ਮੁਤਾਬਕ ਜੇ ਆਪਣੇ ਆਪਣੇ ਥਾਵਾਂ ਤੋਂ ਕਰਾ ਕੇ ਲੈ ਆਉਣ ਤਾਂ ਬਹੁਤ ਚੰਗੀ ਗੱਲ ਹੋਊਗੀ। ਅਸੀਂ ਸਾਰੇ ਇਸ ਮੇਲੇ ਨੂੰ ਵਧੀਆ ਕਾਮਯਾਬ ਕਰੀਏ। ਦੁਬਾਰਾ ਫਿਰ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਸ ਸ੍ਰੀ ਮੁਕਤਸਰ ਸਾਹਿਬ ਦੇ ਪਵਿੱਤਰ ਅਸਥਾਨ ਤੇ, ਜਿੱਥੇ ਚਾਲੀ ਮੁਕਤਿਆਂ ਦੀ ਧਰਤੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਮਹਾਨ ਲੜਾਈ ਚਾਲੀ ਮੁਕਤਿਆਂ ਦੀ ਹੋਈ ਹੈ, ਉੱਥੇ ਇੱਕ ਪੁਰਾਤਨ ਮੇਲਾ ਜਿਹੜਾ ਸਾਡੇ ਇਤਿਹਾਸ ਨਾਲ ਜੁੜਿਆ ਹੈ, ਜਿਹੜਾ ਘੋੜਿਆਂ ਨਾਲ ਵੀ ਜੁੜਿਆ, ਉਹ ਸਾਰੇ ਅਸੀਂ ਉਸ ਮਾਘੀ ਦੇ ਮੇਲੇ ਨੂੰ ਮਨਾ ਰਹੇ ਹਾਂ। ਸ਼ਾਮਲ ਹੋਣ ਵਾਲੇ ਵੀਰਾਂ ਲਈ ਬੇਨਤੀ ਹੈ ਕਿ ਉਹ ਇਹਦੇ ਵਿੱਚ ਆਪਣੇ ਜਾਨਵਰਾਂ ਦੀ ਟੈਸਟਿੰਗ ਜ਼ਰੂਰ ਕਰਾ ਕੇ ਉਹਦੇ ਵਿੱਚ ਸ਼ਾਮਲ ਹੋਣ ਔਰ ਆਪਾਂ ਇਹਨੂੰ ਚੰਗੀ ਤਰ੍ਹਾਂ ਮੇਲੇ ਨੂੰ ਨਿਭਾ ਸਕੀਏ, ਵੇਖ ਸਕੀਏ ਔਰ ਆਪਣੇ ਪੁਰਾਣੇ ਇਤਿਹਾਸਕ ਦਿਨਾਂ ਦੇ ਵਿੱਚ ਫਿਰ ਦੁਬਾਰਾ ਸ਼ਾਮਲ ਹੋ ਸਕੀਏ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।